ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਅੱਜ ਲੈ ਕੇ ਆਏ ਜੀ ਇੱਕ ਨਵਾਂ ਬਲੌਗ, ਫੁੱਲ ਵਾਚ ਕਰਿਓ। ਮਾਰਨਿੰਗ ਦਾ ਟਾਈਮ ਆ, ਮਾਰਨਿੰਗ ਦੇ ਟਾਈਮ ਲੱਗੇ ਜੀ ਆਪਾਂ ਜਿਹੜੇ ਕੱਲ੍ਹ ਬਿਸਤਰੇ ਵਗੈਰਾ ਧੋਤੇ ਸੀਗੇ, ਉਹਦੇ ਵਿੱਚੋਂ ਜਿਹੜੇ ਐਕਸਟਰਾ ਚਾਦਰਾਂ, ਬੈੱਡਸ਼ੀਟ ਵਗੈਰਾ ਸੀਗੀਆਂ, ਹੋਰ ਚਾਦਰਾਂ ਹੈਗੀਆਂ ਸੀ ਐਕਸਟਰਾ ਵੀ, ਉਹ ਧੋ ਕੇ ਰੱਖਣ ਲੱਗੀ ਸੀ ਮੈਂ ਕੱਲ੍ਹ। ਜਿਵੇਂ ਤੁਸੀਂ ਦੇਖਿਆ ਵੀ ਆਪਾਂ ਗਏ ਸੀ ਗੁੱਡੀ ਫੂਕਣ, ਹੈ ਨਾ, ਉਹ ਤੁਸੀਂ ਫੁੱਲ ਇੰਜੋਏ ਕੀਤਾ ਗੁੱਡੀ ਦਾ, ਹੈ ਨਾ, ਵੀ ਗੁੱਡੀ ਫੂਕੀ ਘੱਟ ਆ ਜੀ, ਇੰਜੋਏ ਵੱਧ ਕੀਤਾ ਹੈ ਨਾ, ਉਹਦਾ ਫਨ ਹੀ ਕਰਕੇ ਆਏ ਆ ਸਭ। ਬਾਕੀ ਹੁਣ ਦੇਖਦੇ ਹਾਂ ਜੀ ਗੁੱਡੀ ਮੀਂਹ ਪਵਾਉਂਦੀ ਆ ਜਾਂ ਨਹੀਂ ਪਵਾਉਂਦੀ ਹੈਗੀ, ਇਹ ਤਾਂ ਪਤਾ ਲੱਗੂਗਾ। ਕੱਲ੍ਹ ਤਾਂ ਨਹੀਂ ਫਿਲਹਾਲ ਆਇਆ ਮੀਂਹ, ਹੁਣ ਅੱਜ ਨਵੇਂ ਦਿਨ ਦੀ ਸਟਾਰਟਿੰਗ ਆ, ਹੈਗਾ ਮੌਸਮ ਥੋੜ੍ਹਾ ਜਿਹਾ ਜ਼ਿਆਦਾ ਤੇਜ਼ ਤਾਂ ਧੁੱਪ ਹੈ ਨਹੀਂ ਗੀ, ਨਹੀਂ ਤਾਂ ਜਦੋਂ ਮਤਲਬ ਸੂਰਜ ਚੜ੍ਹਦਾ ਆਪਣੇ ਵਿੰਡੋ ਰਾਹੀਂ, ਆਪਣੇ ਨਾ ਵਿੰਡੋ ਰਾਹੀਂ ਸਿੱਧੀ ਅੰਦਰ ਧੁੱਪ ਆਉਂਦੀ ਹੈ। ਅੱਜ ਫਿਲਹਾਲ ਥੋੜ੍ਹਾ ਮੌਸਮ ਬੱਦਲਵਾਈ ਜਿਹੇ 'ਚ ਸੀ, ਹੁਣ ਬਾਕੀ ਦੇਖਦੇ ਹਾਂ, ਕਿਉਂਕਿ ਕੱਲ੍ਹ ਵੀ ਜਿਵੇਂ ਮੇਰੇ ਤੋਂ ਨਾ ਬੈੱਡਸ਼ੀਟ ਵਗੈਰਾ ਸਾਂਭੀਆਂ ਨਹੀਂ ਸੀਗੀਆਂ, ਜਿਵੇਂ ਤੁਹਾਨੂੰ ਦਿਖਾਇਆ ਸੀ, ਉਸ ਤੋਂ ਬਾਅਦ ਚਲੇ ਗਏ ਸੀਗੇ ਦੇ ਲੋ ਗੁੱਡੀ ਫੂਕਣ। ਗੁੱਡੀ ਫੂਕਣ ਤੋਂ ਬਾਅਦ ਫਿਰ ਆ ਕੇ ਸ਼ਾਮ ਨੂੰ ਕੰਮ ਬਹੁਤ ਸੀਗੇ, ਹੈ ਨਾ, ਵੀ ਇੱਕ ਤਾਂ ਕੜਾਹੀ ਬਣਾਉਣੀ ਸੀਗੀ ਅਤੇ ਫਿਰ ਸਬਜ਼ੀ ਮੇਰੇ ਚਿੱਟੇ ਚਨੇ ਮੈਂ ਭਿਉਂ ਕੇ ਗਈ ਹੋਈ ਸੀਗੀ, ਉਹ ਸਬਜ਼ੀ ਬਣਾਉਣੀ ਸੀ, ਕੁਛ ਮਸ਼ੀਨ ਦਾ ਕੰਮ ਕਰਨ ਵਾਲਾ ਸੀ, ਹੈ ਨਾ। ਅਤੇ ਟਾਈਮ ਅਸੀਂ ਦੇਖ ਲਓ ਤੁਸੀਂ ਚਾਰ ਵਜੇ ਵਾਪਸ ਆਏ, ਚਾਰ ਵਜੇ ਤੋਂ ਬਸ ਥੋੜ੍ਹੀ ਦੇਰ ਪੈ ਗਈ। ਮੈਂ ਕਿਹਾ ਵੀ ਚਲੋ ਰੈਸਟ ਕਰਦੇ ਹਾਂ, ਹੈ ਨਾ, ਵੀ ਚਲ ਨੀਂਦ ਦਾ ਤਾਂ ਕੋਈ ਟਾਈਮ ਨਹੀਂ ਹੈਗਾ, ਪਰ ਇਹ ਸੀਗਾ ਵੀ ਜਿਵੇਂ ਸਵੇਰ ਦੇ ਹੈ ਨਾ ਥੱਕੇ ਜਿਹੇ ਪਏ ਸੀ, ਉਹਦੇ ਕਰਕੇ ਥੋੜ੍ਹੀ ਨੀਂਦ ਆ ਗਈ। ਪੈਂਤੀ ਚਾਲੀ ਕੁ ਮਿੰਟ ਬਸ ਪਈ, ਉਹ ਤੋਂ ਬਾਅਦ ਪੈਂਤੀ ਚਾਲੀ ਮਿੰਟ ਤੋਂ ਬਾਅਦ ਉੱਠ ਕੇ ਫਿਰ ਲੱਗ ਗਈ ਸੀ ਕੰਮ ਕਾਰ। ਬਸ ਐਵੇਂ ਹੀ ਦਿਨ ਲੰਘ ਗਿਆ। ਤਾਂ ਕਰਕੇ ਫਿਰ ਅੱਜ ਸਵੇਰੇ ਉੱਠਦੀ ਸਾਰ ਪਹਿਲਾਂ ਮੈਂ ਕਿਹਾ ਵੀ ਜਿਹੜੇ ਕੱਪੜੇ ਸਾਂਭਣ ਵਾਲੇ ਨੇ ਉਹ ਸਾਂਭ ਦੇਵਾਂ, ਫਿਰ ਲੱਗੀ ਸੀ ਮੈਂ ਮਧਾਣੀ ਲਾਉਣ, ਕਿਉਂਕਿ ਮੈਂ ਕੱਲ੍ਹ ਲਾਉਣੀ ਸੀਗੀ ਮਧਾਣੀ, ਮਲਾਈ ਰਿੜਕਣ ਵਾਲੀ ਪਈ ਸੀ। ਮੈਂ ਕਿਹਾ ਵੀ ਮਲਾਈ ਰਿੜਕ ਕੇ ਵੀ ਫਿਰ ਘਿਓ ਗਰਮ ਹੋ ਜੂਗਾ। ਤੁਹਾਨੂੰ ਪਤਾ ਹੀ ਆ ਹੈ ਨਾ ਵੀ ਐਂ ਹੋ ਜਾਂਦਾ ਵੀ ਚੱਲ ਜਾਂਦੇ ਜਾਂਦੇ ਜਿਹੜਾ ਕੰਮ ਕਰਨ ਵਾਲਾ ਹੈ ਉਹ ਕਰ ਲਈਏ, ਹੈ ਨਾ, ਵੀ ਫਿਰ ਚਲੋ ਗੁਰਪ੍ਰੀਤ ਨੂੰ ਵੀ ਵਿਚਾਰੇ ਨੂੰ ਔਖਾ ਹੋ ਜਾਂਦਾ। ਚਲੋ ਉੱਧਰ ਐਂ ਹੋ ਜਾਂਦਾ ਵੀ ਤਾਈ ਜੀ ਹੋਣੀ ਕਰ ਤਾਂ ਦਿੰਦੇ ਨੇ, ਪਰ ਫਿਰ ਵੀ ਹੈ ਨਾ ਐਂ ਤਾਂ ਹੁੰਦਾ ਵੀ ਚਲੋ ਜਿੰਨਾ ਕੁ ਕਰ ਸਕਦੇ ਉਨਾ ਕੁ ਕਰ ਲਈਏ। ਫਿਰ ਮੈਂ ਲੱਗੀ ਸੀ ਮਧਾਣੀ ਲਾਉਣ, ਮੈਂ ਕਿਹਾ ਵੀ ਚਲੋ ਨਾਲੇ ਮੈਂ ਮਧਾਣੀ ਲਾ ਲੈਂਦੀ ਹਾਂ। ਇੱਥੇ ਮਾਰਨਿੰਗ ਦਾ ਹੀ ਟਾਈਮ ਸੀਗਾ, ਬਸ ਬਿਸਤਰੇ ਵਗੈਰਾ ਉਹ ਚੱਕ ਕੇ ਹੈ ਨਾ, ਬੈੱਡਸ਼ੀਟ ਵਗੈਰਾ ਸਾਂਭ ਕੇ। ਇਹ ਹੈਗੀ ਸੀ ਕੱਲ੍ਹ ਵਾਲੀ ਬਣਾਈ ਹੋਈ, ਕਿਉਂਕਿ ਕੱਲ੍ਹ ਵਾਲੀ ਆਲਰੇਡੀ ਪਹਿਲਾਂ ਹੀ ਲੰਬੀ ਸੀ ਵੀਡੀਓ ਬਹੁਤ।
ਫਤਿਹ ਕਹਿੰਦਾ ਤੀ।
ਇਹ ਨਾ ਆਪਣੇ ਮੈਂ ਕਲੋਜ਼ ਨਹੀਂ ਆਈ ਹੈਗੀ ਕਿਉਂਕਿ ਟਾਈਮ ਕਾਫੀ ਹੋਇਆ ਸੀ।
ਆਹੋ, ਦੇਖ ਤਾਂ ਬਣਾਏ ਤਾਂ ਹੋਏ ਨੇ ਸਾਰੇ।
ਇਹ ਨਾ ਸਾਰੇ ਪਿੰਡ ਦਾ ਨਕਸ਼ਾ ਏ ਬਣਿਆ ਹੋਇਆ, ਇਹਦੇ ਵਿੱਚ ਮਤਲਬ ਸਾਰੇ ਟੋਟਲੀ ਘਰ ਦੀਂਹਦੇ ਨੇ।
ਜੇ ਟਾਈਮ ਹੋਵੇ ਤਾਂ ਬੰਦਾ ਦੇਖ ਸਕਦਾ ਏ ਹੈ ਨਾ, ਵੀ ਮੇਰੇ ਕੋਲ ਤਾਂ ਇੰਨਾ ਟਾਈਮ ਨਹੀਂ, ਮੈਂ ਦੂਰੋਂ ਜਾਣੀ ਵੀਡੀਓ ਬਣਾਈ ਸੀ। ਇਹ ਸਾਰੇ ਪਿੰਡ ਦਾ ਨਕਸ਼ਾ ਲੱਗਿਆ ਹੋਇਆ ਧਰਮਸ਼ਾਲਾ ਦੇ ਵਿੱਚ। ਬਸ ਜੀ, ਉਹ ਤੋਂ ਇਹ ਹੈਗਾ ਸੀ, ਮੈਨੂੰ ਲੱਗਦਾ ਦੁਪਹਿਰ ਕੁ ਦਾ ਟਾਈਮ, ਮੈਨੂੰ ਲੱਗਦਾ ਤਿੰਨ ਚਾਰ ਕੁ ਵਜੇ, ਹਾਂਜੀ, ਤਿੰਨ ਚਾਰ ਕੁ ਵਜੇ ਦਾ ਟਾਈਮ ਹੈਗਾ ਸੀ। ਇੱਥੇ ਮੈਂ ਦਾਲ ਬ ਰੱਖਤੀ ਸੀ ਬਣਨੀ, ਮੂੰਗੀ ਮਸਰੀ ਬਣਾਉਣੀ ਸੀ ਅੱਜ। ਮੈਂ ਕਿਹਾ ਵੀ ਮੈਂ ਕੁਛ ਇਹ ਹੁੰਦਾ ਜੀ ਮੈਨੂੰ ਜਦੋਂ ਨਾ ਆਪਾਂ ਕੋਈ ਵੀ ਬੰਦਾ ਇਨਸਾਨ ਆ ਨਾ, ਜਿਵੇਂ ਆਪਾਂ ਲੇਡੀਜ਼ ਦੀ ਜ਼ਿਆਦਾਤਰ ਇਹ ਹੁੰਦਾ ਵੀ ਜਿਵੇਂ ਹੁਣ ਗਰਮੀ ਦਾ ਮੌਸਮ ਆ ਨਾ, ਆਪਾਂ ਕਿਚਨ ਕਿਚਨ ਦੇ ਵਿੱਚ ਜਦੋਂ ਇੱਕ ਵਾਰੀ ਆ ਗਏ ਨਾ, ਫਿਰ ਇਹ ਹੋ ਜਾਂਦਾ ਵੀ ਜਿਹੜੇ ਜਿਹੜੇ ਕੰਮ ਕਰਨ ਵਾਲੇ ਨੇ ਨਾਲ ਦੀ ਨਾਲ ਹੋ ਜਾਣ। ਮੈਂ ਅਸਲ ਦੇ ਵਿੱਚ ਨਾ ਧਨੀਆ ਕੁੱਟਣਾ ਸੀਗਾ, ਸਾਬਤ ਧਨੀਆ ਪਿਆ ਸੀਗਾ, ਜਿਹੜਾ ਗਰਮ ਮਸਾਲਾ ਆਪਾਂ ਘਰ ਵਰਤਦੇ ਹਾਂ। ਮੰਮੀ ਕਹਿੰਦੇ ਉਹ ਥੋੜ੍ਹਾ ਜ਼ਿਆਦਾ ਤੇਜ਼ ਆ ਵੀ ਉਹਦੇ ਵਿੱਚ, ਕਹਿੰਦੇ ਉਹ ਜ਼ਿਆਦਾ ਤੇਜ਼ ਆ ਵੀ ਉਹਦੇ ਵਿੱਚ ਇਹ ਧਨੀਆ ਸਾਬਤ ਨਾ ਵੀ ਮਿਕਸ ਕਰ ਦੇਣਾ ਏ। ਮੈਂ ਕਿਹਾ ਵੀ ਚਲੋ ਠੀਕ ਆ। ਮੈਂ ਲੱ ਇੱਥੇ ਜਾਗ ਲਾ ਕੇ ਹਟੀ ਸੀਗੀ, ਦਹੀਂ ਮੈਂ ਰੱਖਤਾ ਸੀਗਾ ਬਣਨਾ ਅਤੇ ਦਾਲ ਵੀ ਰੱਖਤੀ ਸੀ। ਮੈਨੂੰ ਇਹ ਸੀ, ਮੈਂ ਕਿਹਾ ਜਦ ਨੂੰ ਮੇਰਾ ਮਸਾਲਾ ਕੁੱਟ ਹੋਣਾ ਵੀ ਨਾਲੇ ਦਾਲ ਦੀ, ਮੈਂ ਕਿਹਾ ਵੀ ਚਲ ਇੱਕ ਵਿਸਲ ਜਿਹੜੀ ਵੱਜਣੀ ਆ ਉਹ ਵੱਜ ਜੂਗੀ, ਵੀ ਨਾਲ ਮੇਰਾ ਮਸਾਲਾ ਕੁੱਟਿਆ ਜਾਊਗਾ, ਉਹ ਵੀ ਮਿਕਸ ਕਰ ਦੇਵਾਂ, ਵੀ ਨਾਲੇ ਮੇਰਾ ਜਿਹੜੇ ਦੁੱਧ ਦੇ ਕੰਮ ਕਰਨ ਵਾਲੇ ਨੇ ਮੈਂ ਉਹ ਵੀ ਕਰ ਦੇਵਾਂ ਹੈ ਨਾ, ਕਿਉਂਕਿ ਤੁਹਾਨੂੰ ਪਤਾ ਜੀ ਗਰਮੀ ਦੇ ਵਿੱਚ ਖੜ੍ਹਨਾ ਬਹੁਤ ਔਖਾ ਏ। ਬਸ ਮੈਂ ਇੱਥੋਂ ਇਹ ਗਰਮ ਮਸਾਲੇ ਵਾਲਾ ਡੱਬਾ ਲੈ ਆਈ ਸੀ। ਮੈਂ ਕਿਹਾ ਵੀ ਜਿਹੜਾ ਆਪਣੇ ਨੂਣਦਾਨੀ ਆ ਨਾ, ਵੀ ਉਹਦੇ ਵਿੱਚ ਮੈਂ ਇਹਦੇ ਵਿੱਚੋਂ ਫਿਰ ਮਿਕਸ ਕਰਕੇ ਨਾ ਉਹਦੇ ਵਿੱਚ ਫਿਰ ਬਾਅਦ ਵਿੱਚ ਕੱਢ ਦੂੰਗੀ ਡੱਬੀ ਦੇ ਵਿੱਚ ਜਿਹੜਾ ਉਹ ਪਾਇਆ ਹੋਇਆ, ਵੀ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੀ ਹਾਂ। ਬਸ ਇਹ ਲੱਗੀ ਸੀ ਮੈਂ ਮਿਕਸ ਕਰਨ। ਜਲਦੀ ਜਲਦੀ ਜਿਹੜੇ ਕੰਮ ਕਰਨ ਵਾਲੇ ਨੇ ਵੀ ਉਹ ਕਰਕੇ ਫਿਰ ਬੈਠਦੇ ਹਾਂ ਥੋੜ੍ਹੀ ਦੇਰ ਹਵਾ ਦੇ ਵਿੱਚ। ਥੋੜ੍ਹੀ ਦੇਰ ਹਵਾ ਦੇ ਵਿੱਚ ਬੈਠਾਂਗੇ, ਨਾਲੇ ਆਪਾਂ ਦਾਲ ਦਾ ਜਿਹੜਾ ਪਿਆਜ਼ ਵਗੈਰਾ ਕੱਟਣਾ ਹੈ ਨਾ ਲਗਾ ਉਹ ਕੱਟ ਲੂੰਗੀ ਮੈਂ। ਬਸ ਜੀ, ਜਿਹੜੇ ਮੇਰੇ ਕਿਚਨ ਦੇ ਕੰਮ ਕਰਨ ਵਾਲੇ ਸੀ ਉਹ ਕਰ ਲਏ ਸੀਗੇ ਮੈਂ। ਪਿਆਜ਼ ਵਗੈਰਾ ਤਕਰੀਬਨ ਇੱਥੇ ਜ਼ਿਆਦਾਤਰ ਤੁਸੀਂ ਮੈਨੂੰ ਦੇਖਦੇ ਹੋ ਨਾ ਬੈਠ ਕੇ। ਇਹ ਹੁੰਦਾ ਵੀ ਜਿਵੇਂ ਆਪਣੇ ਦਸ ਕੁ ਵਜੇ ਤੱਕ ਤਾਂ ਚਲੋ ਅੰਦਰ ਹੈ ਨਾ, ਰਾਤ ਨੂੰ ਏ ਸੀ ਚੱਲਦੇ ਕਰਕੇ ਪੱਖੇ ਨਾਲ ਸਰ ਜਾਂਦਾ, ਉਸ ਤੋਂ ਬਾਅਦ ਫਿਰ ਦੁਪਹਿਰ ਟਾਈਮ ਏ ਸੀ ਚੱਲੀ ਜਾਂਦਾ ਨਾ। ਚਾਰ ਕੁ ਵਜੇ ਤੋਂ ਨਾ ਕੂਲਰ ਲਗਾ ਲੈਂਦੇ ਹੁੰਦੇ ਹਾਂ ਵੀ ਫਿਰ ਇੱਥੇ ਬੈਠਿਆ ਜਾਂਦਾ, ਕਿਉਂਕਿ ਤੁਹਾਨੂੰ ਪਤਾ ਨਾ ਸਾਰੀ ਦਿਹਾੜੀ ਰੂਮ ਦੇ ਵਿੱਚ ਵੀ ਬਹਿ ਕੇ ਬੰਦਾ ਬੋਰ ਹੋ ਜਾਂਦਾ ਹੈ। ਚਲੋ ਸਾਡਾ ਤਾਂ ਇਹ ਹੋ ਜਾਂਦਾ ਵੀ ਹੈ ਨਾ, ਅਸੀਂ ਤਾਂ ਚੱਲ ਵਿਹੜੇ 'ਚ ਨਿਕਲ ਕੇ ਕਰਦੇ ਕੋਈ ਸੌ ਕੰਮ ਕਾਰ ਕਰਨਾ, ਇੱਧਰ ਉੱਧਰ ਬੰਦਾ ਤੁਰਦਾ ਫਿਰਦਾ ਰਹਿੰਦਾ ਹੈ ਨਾ। ਪਰ ਮੰਮੀ ਨੂੰ ਇਹ ਹੋ ਜਾਂਦਾ ਹੈ ਨਾ ਵੀ ਜੇ ਹੁਣ ਆਪਾਂ ਸਿਆਣਾ ਬੰਦਾ ਰੂਮ ਦੇ ਵਿੱਚ ਬੈਠਾ ਰਹੂਗਾ ਹੈ ਨਾ, ਉਹਨੂੰ ਉਦੋਂ ਵੱਧ ਬੋਰਿੰਗ ਮਹਿਸੂਸ ਹੁੰਦਾ ਹੈ ਆਪਣੇ ਆਪ ਨੂੰ। ਅਤੇ ਜਿਵੇਂ ਹੁਣ ਮੈਨੂੰ ਵੀ ਇਹ ਹੋ ਜਾਂਦਾ ਵੀ ਚਾਰ ਕੁ ਵਜੇ ਤੋਂ ਜਿਵੇਂ ਮੈਂ ਘਰ ਦੇ ਕੰਮ ਕਾਰ ਕਰਨ ਵਾਲੇ ਹੁੰਦੇ ਨੇ ਹੈ ਨਾ, ਵੀ ਵੀ ਨਾਲੇ ਮੈਂ ਕੰਮ ਕਾਰ ਕਰਦੀ ਫਿਰੀ ਜਾਂਦੀ ਹੁੰਦੀ ਹਾਂ ਜਿਹੜੇ ਕਰਨ ਵਾਲੇ ਹੁੰਦੇ ਨੇ, ਨਾਲੇ ਚਲੋ ਮੰਮੀ ਇੱਥੇ ਬਹਿ ਜਾਂਦੇ ਨੇ, ਚਲੋ ਉਹਨਾਂ ਨਾਲ ਬੋਲ ਬਰਾਲਾ ਜਿਹਾ ਲੱਗਿਆ ਰਹਿੰਦਾ ਏ, ਬੰਦਾ ਆਉਂਦਾ ਜਾਂਦਾ ਕੋਈ ਨਾ ਕੋਈ ਗੱਲ ਜਿਵੇਂ ਕਰਨੀ ਆ ਹੈ ਨਾ, ਵੀ ਉਵੇਂ ਹੋਈ ਜਾਂਦੀ ਆ। ਕੁਛ ਸਾਡੀ ਜਿਹੜੀ ਕਿਚਨ ਆ ਉਹ ਵੀ ਓਪਨ ਟਾਈਪ ਆ, ਜਿਹੜੀ ਜਿਵੇਂ ਆਪਣੇ ਫੁੱਲ ਓਪਨ ਹੁੰਦੀਆਂ ਨੇ ਉੱਦਾਂ ਨਹੀਂ ਹੈਗੀਆਂ, ਬਟ ਹੈਗੀ ਓਪਨ ਦੀ ਤਰ੍ਹਾਂ ਹੀ ਆ।
ਤਾਂ ਕਰਕੇ ਵੀ ਚਲ ਉੱਥੋਂ ਕਿਚਨ 'ਚੋਂ ਵੀ ਸਾਹਮਣੇ ਗੱਲ ਕਰ ਲੈਂਦੇ ਹੁੰਦੇ ਹਾਂ।
ਆਪਣੀ ਵੀ ਵੈਸੇ ਫਲਾਈਟ ਹੋ ਹੀ ਗਈ, ਕਿਉਂਕਿ।
ਵੀ ਚਲ ਮੰਮੀ ਦਾ ਵੀ ਉਹਦੇ ਕਰਕੇ ਜੀਅ ਲੱਗਿਆ ਹੋਇਆ ਏ, ਕੱਲ੍ਹ ਨੂੰ ਜਾਣਾ ਜੀ। ਤਾਂ ਅੱਜ ਤਾਂ ਵੈਸੇ ਜਾਣੀ ਅੱਜ ਦੀ ਛੁੱਟੀ ਹੈ ਨਹੀਂ ਸੀ, ਅੱਜ ਦੀ ਛੁੱਟੀ ਵੱਧ ਗਈ ਕਿਉਂਕਿ ਫਤਿਹ ਦੇ ਪਾਪਾ ਨੂੰ ਹੈਗਾ ਕੋਈ ਕੰਮ, ਉਹਨਾਂ ਨੇ ਕੱਲ੍ਹ ਨੂੰ ਹੀ ਆਉਣਾ ਸੀਗਾ, ਉਹ ਕੰਮ ਕੱਲ੍ਹ ਨੂੰ ਹੋਣਾ ਸੀ, ਤਾਂ ਕਰਕੇ ਫਿਰ ਉਹ ਕਹਿੰਦੇ ਵੀ ਚੱਲ ਮੈਂ ਕੱਲ੍ਹ ਨੂੰ ਆਊਂ, ਵੀ ਕੱਲ੍ਹ ਨੂੰ ਮੈਂ ਲੈ ਜਾਊਂਗਾ, ਕਿਉਂਕਿ ਜੀ ਆਇਆਂ ਨੂੰ ਵੀ ਬਹੁਤ ਟਾਈਮ ਹੋ ਗਿਆ ਹੈ ਨਾ, ਮਹੀਨਾ ਹੋਣ ਵਾਲਾ ਏ, ਸਾਨੂੰ ਛੱਬੀ ਸਤਾਈ ਦਿਨ ਹੋ ਗਏ, ਮਹੀਨੇ ਤੋਂ ਥੋੜ੍ਹੇ ਹੀ ਦਿਨ ਘੱਟ ਨੇ। ਪਰ ਕੀ ਕਰੀਏ ਜੀ ਹੈ ਨਾ, ਵੀ ਮਜਬੂਰੀਆਂ ਹੁੰਦੀਆਂ ਨੇ ਬੰਦੇ ਦੀਆਂ। ਚਲੋ ਇਹਨਾਂ ਦਾ ਸਰਦਾ ਹੋਵੇ ਫਿਰ ਤਾਂ ਬੰਦਾ ਐਂ ਹੁੰਦਾ ਆਪਦੀ ਖੁਸ਼ੀ ਖੁਸ਼ੀ ਜਿੰਨੇ ਕੁ ਦਿਨ ਜੀਅ ਕਰਦਾ ਉਹਨਾਂ ਬੰਦਾ ਉਨੇ ਦਿਨ ਬੰਦਾ ਰਹਿੰਦਾ ਹੈ, ਕਿਉਂਕਿ ਇਹ ਹੋ ਜਾਂਦਾ ਨਾ ਵੀ ਜੇ ਆਪਾਂ ਪੇਕੇ ਬੈਠੇ ਤਾਂ ਸਹੁਰਿਆਂ ਦਾ ਵੀ ਉਹ ਕਰਦੇ ਵੀ ਕੰਮ ਕਾਰ ਉਲਝੀ ਜਾਂਦੇ ਨੇ, ਜਿੱਧਰ ਮਰਜ਼ੀ ਬੈਠ ਜਾਓ ਨਾ ਇੱਕ ਪਾਸੇ ਦੇ ਤਾਂ ਉਲਝਦੇ ਹੀ ਉਲਝਦੇ ਨੇ। ਇੱਥੇ ਨਾ ਮੌਸਮ ਸ਼ਾਮ ਜਿਹੀ ਦਾ ਸੀ, ਅਸੀਂ ਵਿਹੜੇ 'ਚ ਬੈਠੇ ਸੀਗੇ, ਬਹੁਤ ਸੋਹਣਾ ਹੋਇਆ ਸੀ, ਬੱਦਲਵਾਈ ਜਿਹੀ ਹੋ ਗਈ ਸੀ। ਇਹ ਲੱਗਦਾ ਸੀਗਾ ਵੀ ਸ਼ਾਇਦ ਸ਼ਾਮ ਨੂੰ ਵੀ ਹੁਣ ਰਾਤ ਨੂੰ ਮੀਂਹ ਆ ਸਕਦਾ ਹੈ, ਕਿਉਂਕਿ ਦਿਨ ਤਾਂ ਗੁੱਡੀ ਨੇ ਐਂ ਲੰਘਾ ਤਾ ਜੀ। ਪਰ ਉਹ ਵੀ ਸੋਚਦੀ ਹੋਊਗੀ ਹੈ ਨਾ ਵੀ ਤੁਸੀਂ ਕਿਹੜਾ ਮੈਨੂੰ ਰੋਏ ਹੋ, ਵੀ ਤੁਸੀਂ ਤਾਂ ਆਪਦਾ ਹੱਸਦੇ ਜਾਂਦੇ ਸੀਗੇ। ਪਰ ਇਹ ਗੱਲ ਆ ਜੀ, ਜਿਵੇਂ ਨਾ ਅੱਗੇ ਸਿਆਣੀਆਂ ਲੇਡੀਜ਼ ਇਕੱਠੀਆਂ ਹੋ ਕੇ ਗੁੱਡੀ ਫੂਕਣ ਜਾਂਦੇ ਹੁੰਦੇ ਸੀ ਨਾ, ਉਦੋਂ ਬਿਲਕੁਲ ਰੀਅਲ ਦੀ ਤਰ੍ਹਾਂ ਕਰਕੇ ਆਉਂਦੇ ਹੁੰਦੇ ਸੀਗੇ, ਜੋ ਵੀ ਇਹਨਾਂ ਦੇ ਹੁੰਦਾ ਸੀਗਾ ਹੈ ਨਾ, ਆਹ ਹੁੰਦਾ ਸੀ। ਪਰ ਹੁਣ ਉਹ ਚੀਜ਼ਾਂ ਨਹੀਂ ਰਹੀਆਂ ਹੈਗੀਆਂ ਪਹਿਲਾਂ ਵਾਲੀਆਂ। ਉਦੋਂ ਨਾ ਮੀਂਹ ਵੀ ਪਰ ਪੈ ਜਾਂਦਾ ਹੁੰਦਾ ਸੀ, ਹੁਣ ਤਾਂ ਉਹ ਕੰਮ ਹੋ ਗਿਆ ਵੀ ਜਿਹੋ ਜਿਹੀ ਦੁਨੀਆ ਹੋ ਗਈ ਫਿਰ ਰੱਬ ਵੀ ਉਹੋ ਜਿਹਾ ਹੀ ਹੋ ਗਿਆ ਹੈ ਨਾ। ਦੁਨੀਆ ਵੀ ਆਪਦੇ ਆਪ ਨੂੰ ਚਲਾਕ ਸਮਝਦੀ ਆ, ਪਰ ਪਰਮਾਤਮਾ ਤੋਂ ਤਾਂ ਨਹੀਂ ਕੁਛ ਛੁਪ ਸਕਦਾ ਹੈਗਾ। ਫਿਰ ਆ ਗਈ ਸੀ ਆਪਣੀ ਕਿਚਨ ਦੀ ਵਾਰੀ ਹੈ ਨਾ। ਚਲੋ ਇਹ ਸੀਗਾ ਵੀ ਬੈਠ ਕੇ ਥੋੜ੍ਹੀ ਦੇਰ ਕੋਈ ਘੰਟਾ ਦੋ ਘੰਟੇ ਬੈਠੇ ਰਹੇ। ਚਲੋ ਹੁਣ ਇਹ ਸੀਗਾ ਮੈਂ ਕਿਹਾ ਵੀ ਚੱਲ ਤੜਕਾ ਦਾਲ ਨੂੰ ਇਕੱਲਾ ਲਗਾਉਣ ਵਾਲਾ ਸੀ, ਫੁਲਕੇ ਵਗੈਰਾ ਬਣੇ ਹੋਏ ਸੀਗੇ, ਭੂਆ ਜੀ ਉਹਨੇ ਬਣਾ ਗਏ ਸੀਗੇ, ਹੋਰ ਜਿਹੜੇ ਕਿਚਨ ਦੇ ਕੰਮ ਕੰਪਲੀਟ ਸੀਗੇ ਸਾਰੇ, ਹੁਣ ਕੁਛ ਨਹੀਂ ਸੀ ਕਰਨ ਵਾਲਾ। ਬਸ ਮੈਨੂੰ ਇਹ ਸੀ ਮੈਂ ਕਿਹਾ ਦਾਲ ਨੂੰ ਤੜਕਾ ਲਗਾਉਣਾ ਹੈ। ਕੁਛ ਗੁਰਪ੍ਰੀਤ ਨੇ ਵੀ ਮੋਟਰ 'ਤੇ ਨੂੰ ਜਾਣਾ ਸੀਗਾ, ਉਹ ਕੋਈ ਬਾਰੀ ਬੂਰੀ ਜਿਹੀ ਬਦਲੀ ਸੀਗੀ, ਉਹਨੇ ਜੀਰੀ ਲਗਾਉਣ ਲਈ ਗਾਹਣ ਕਰਨਾ ਸੀਗਾ, ਕੱਦੂ ਕਰਨਾ ਜੋ ਵੀ ਹੈ ਨਾ ਜਿਹੜਾ ਕਹਿੰਦੇ ਹੋ ਉਹ ਕਰਨਾ ਸੀ। ਤਾਂ ਕਰਕੇ ਫਿਰ ਉਹਨੂੰ ਇਹ ਸੀਗਾ ਵੀ ਚੱਲ ਨਾਲੇ ਮੈਂ ਆਪਦੀ ਰੋਟੀ ਖਾ ਲੂੰਗਾ ਅਤੇ ਨਾਲੇ ਡੈਡੀ ਦੀ ਨਾਲ ਲੈ ਜੂੰਗਾ। ਬਸ ਮੈਂ ਦਾਲ ਨੂੰ ਲੱਗੀ ਸੀ ਤੜਕਾ ਲਾਉਣ। ਤੜਕਾ ਲਗਾਇਆ ਸੀ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਵੀ ਲਸਣ ਪਿਆਜ਼ ਕੱਟ ਕੇ, ਟਮਾਟਰ ਕੱਟ ਕੇ, ਵਿੱਚ ਪਾਤੇ ਸੀ ਆਪਾਂ ਨੂਣ ਮਿਰਚ ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਧਨੀਆ ਪਾਊਡਰ। ਬਸ ਇਹੀ ਮਸਾਲੇ ਆਪਾਂ ਜ਼ਿਆਦਾ ਤਾਂ ਨਹੀਂ ਵਰਤਦੇ ਹੈਗੇ ਹੈ ਨਾ, ਵੀ ਜਿਵੇਂ ਗਰਮ ਮਸਾਲਾ ਇਹ ਜਾਂ ਲਸਣ ਪਾਉਂਦੇ ਆ ਨਾ, ਫਿਰ ਜੀਰਾ ਵਗੈਰਾ ਨਹੀਂ ਯੂਜ਼ ਕਰਦੇ ਹੈਗੇ। ਜੇ ਇੱਕ ਚੀਜ਼ ਉਹ ਆ, ਚੱਲ ਫਿਰ ਮੈਂ ਦਾਲ ਨੂੰ ਤੜਕਾ ਲਗਾ ਤਾ ਸੀ। ਦਾਲ ਮੈਨੂੰ ਥੋੜ੍ਹੀ ਲੱਗਦੀ ਸੀ ਪਤਲੀ, ਮੈਂ ਕਿਹਾ ਵੀ ਚਲ ਥੋੜ੍ਹਾ ਗਰਮ ਕਰਕੇ ਪਾਣੀ ਮਿਕਸ ਕਰ ਲੈਂਦੇ ਹਾਂ। ਨਾਲ ਹੀ ਨਾ ਆਪਣੇ ਅੱਜ ਹੈਗੀ ਸੀ ਖੱਟੀ ਲੱਸੀ, ਰਿੜਕੀ ਹੋਈ ਜਿਹੜੀ ਲੱਸੀ ਹੁੰਦੀ ਆ, ਮੈਂ ਉਹ ਪਈ ਸੀਗੀ, ਕਿਉਂਕਿ ਰਾਤ ਨਾ ਲਾਈਟ ਚਲੀ ਗਈ ਸੀਗੀ ਗਿਆਰਾਂ ਬਾਰਾਂ ਕੁ ਵਜੇ।
ਫਿਰ ਦਿਨ 'ਚ ਬਾਰਾਂ ਵਜੇ ਆਈ ਆ, ਕਿਉਂਕਿ ਇਹ ਹੋ ਜਾਂਦਾ ਜੀ ਰਾਤ ਨੂੰ ਇਹੋ ਜਿਹੀ ਲਾਈਟ ਭੱਜੀ ਹੈ ਨਾ, ਸਾਰਿਆਂ ਦੀ ਨੂੰ ਬਿਪਤਾ ਛੇੜਤੀ। ਮੈਂ ਇੰਨੀ ਸਾਰੇ ਹੁਣ ਤੁਹਾਨੂੰ ਪਤਾ ਹੀ ਹੈ ਨਾ ਵੀ ਕਿੱਥੇ ਬੰਦਾ ਏਸੀਆਂ ਜਾਂ ਕੂਲਰਾਂ ਦੇ ਵਿੱਚ ਲੋਕ ਪੈਂਦੇ ਨੇ ਨਾ, ਕਿੱਥੇ ਪੱਖੇ ਹੀ ਰਹਿ ਗਏ ਸੀ ਇਨਵਰਟਰਾਂ 'ਤੇ, ਉਹਨਾਂ ਦੀ ਵੀ ਪੂਰੀ ਹਵਾ ਨਹੀਂ ਆਉਂਦੀ ਹੈਗੀ। ਪਰ ਦਿਨ ਦੇ ਵਿੱਚ ਤਾਂ ਕਰਕੇ ਫਿਰ ਸਾਰਾ ਕੁਛ ਇਹ ਕੰਮ ਕਾਰ ਜਿਹੜੇ ਬਿਜਲੀ ਨਾਲ ਕਰਨ ਵਾਲੇ ਸੀਗੇ ਉਹ ਲੇਟ ਹੋ ਗਏ ਸੀ। ਤਾਂ ਅੱਜ ਫਿਰ ਸ਼ਾਮ ਨੂੰ ਤਾਂਹੀਓ ਖੱਟੀ ਲੱਸੀ ਪੀਣ ਲੱਗੇ ਸੀਗੇ ਵੀ ਕਿਉਂਕਿ ਸਵੇਰ ਦੀ ਪਈ ਸੀਗੀ। ਬਸ ਜੀ ਹੁਣ ਅੱਜ ਆਪਾਂ ਬਲੌਗ ਦੇ ਇੱਥੇ ਕਰਦੇ ਐਂਡ, ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਨੂੰ ਇੰਨਾ ਪਿਆਰ ਕਰਨ ਲਈ। Thank you, thank you so much.